ਕਮਾਲ ਮੇਲਾ ਲੱਗਿਆ ਹੋਇਆ, ਫੈਮਿਲੀ ਨੂੰ ਲੈ ਕੇ ਆਉਣ ਵਾਲਾ ਮੇਲਾ। ਅੰਦਰਲੇ ਪਾਸੇ ਕਮਾਲ, ਪਹਿਲਾਂ ਇੱਥੇ ਤੇ ਬਾਹਰ ਤੁਸੀਂ ਆਓਗੇ, ਇਹ ਨਗਰ ਨਿਗਮ ਨਗਰ ਸੁਧਾਰ ਟਰਸਟ ਵੱਲੋਂ ਮੇਲਾ ਲਾਇਆ ਗਿਆ, ਉਹਨਾਂ ਦੇ ਦਫ਼ਤਰ ਦੇ ਕੋਲੇ ਹੀ ਆ ਇਹ ਮੇਲਾ, ਕਚਹਿਰੀਆਂ ਦੇ ਬਿਲਕੁਲ ਪਿਛਲੇ ਪਾਸੇ ਆ। ਵੈਸੇ ਤਾਂ ਤੁਸੀਂ ਜਦੋਂ ਮੋਗਾ ਫਿਰੋਜ਼ਪੁਰ ਰੋਡ ਤੇ ਤੁਸੀਂ ਦੇਖੋਗੇ ਨਾ, ਤੁਹਾਨੂੰ ਪਤਾ ਲੱਗ ਹੀ ਜਾਣਾ ਮੇਲਾ। ਬਾਈ ਟਿਕਟ ਕਿੰਨੀ ਆ ਮੇਲੇ ਦੀ?
ਵੀਰੇ 30 ਰੁਪਏ।
30 ਰੁਪਏ ਐਂਟਰ ਕਰਨ ਦੀ ਟਿਕਟ ਆ, ਫੈਮਿਲੀ ਸਮੇਤ ਲੈ ਸਕਦੇ ਆ। ਬੱਚਿਆਂ ਨੂੰ ਛੂਟ ਹੈਗੀ ਹੈ ਕਿ ਸਾਰਿਆਂ ਵਾਸਤੇ 30 ਆ?
3 ਸਾਲ ਬੱਚੇ ਨੂੰ ਛੂਟ।
3 ਸਾਲ ਦੇ ਬੱਚਿਆਂ ਨੂੰ ਛੂਟ ਆ, 30 ਰੁਪਏ ਟਿਕਟ ਆ। ਤੇ 30 ਰੁਪਏ ਟਿਕਟ ਤੋਂ ਬਾਅਦ ਆ ਐਂਟਰੀ ਗੇਟ ਬਣਿਆ ਹੋਇਆ, ਇੱਥੇ ਤੁਹਾਨੂੰ ਟਿਕਟ ਚੈੱਕ ਕਰਾਉਣੀ ਪੈਂਦੀ ਆ।
ਸਿਕਿਉਰਿਟੀ ਵੀ ਹੈਗੀ ਆ।
ਤੇ ਟਿਕਟ ਆ ਬਾਈ ਹੁਣੀ ਸਿਕਿਉਰਿਟੀ ਬਹੁਤ ਆ, ਮਤਲਬ ਤੁਹਾਡੀ ਫੈਮਿਲੀ ਲਈ, ਬੱਚਿਆਂ ਲਈ ਤੁਹਾਨੂੰ ਕੋਈ ਫਿਕਰ ਕਰਨ ਵਾਲੀ ਗੱਲ ਨਹੀਂ।
ਕਿਉਂ?
ਇੱਥੇ ਆਏ ਨਹੀਂਗਾ ਵੀ ਕੋਈ ਗਲਤ ਫਾਇਦਾ ਕਰ ਲੂਗਾ। ਹੋਰ ਵੀਰੇ ਕੀ ਹਾਲ ਹੈ? ਸਤਿ ਸ਼੍ਰੀ ਅਕਾਲ। ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ।
ਆ ਸੀ ਇੰਟਰਟੇਨ
ਤੇ ਮਤਲਬ ਤੁਹਾਨੂੰ ਆਉਣ ਸਾਰ ਪਹਿਲਾਂ ਭਗਵਾਨ ਦੇ ਦਰਸ਼ਨ ਹੋਣਗੇ। ਆਹ ਦੇਖ, ਆਹ ਕਰੀ ਜਾਂਦਾ ਤੇਰਾ ਯਾਰ, ਆਹ ਸੀ, ਲੈ ਕਰ ਗੱਲ।
ਆ ਸੀ ਐਕਸ਼ਨ ਕਰਦਾ ਪੂਰੇ।
ਬਹੁਤ ਫੈਮਲੀਆਂ ਆ ਰਹੀਆਂ, ਤੁਸੀਂ ਆ ਸਕਦੇ ਹੋ, ਮੇਲਾ ਬਹੁਤ ਦਿਨ ਲੱਗਣਾ ਅਜੇ। ਮਾੜਾ ਜਿਹਾ ਅੱਗੇ ਦਿਖਾ ਦਿਆਂ ਮੇਲੇ ਦੀਆਂ ਮਾੜੀਆਂ ਮਾੜੀਆਂ ਝਲਕਾਂ ਦਿਖਾ ਦਿਆਂ। ਬਹੁਤ ਵਧੀਆ ਸਫਾਈ ਨਾਲ ਆ ਦੇਖੋ, ਫਰੂਟ ਚਾਟ ਵਾਲੇ ਜੂਸ, ਆਹ ਦੇਖੋ ਸ਼ੇਰ, ਆਹ ਦੇਖੋ, ਆਹ ਮੂਰਤੀਆਂ, ਆਹ ਦੇਖੋ ਮੂਰਤੀਆਂ ਯਾਰ, ਆਹ ਤਾਂ ਪੂਰਾ ਉਤਲੇ ਲੈਵਲ ਦੀ ਗੱਲਬਾਤ ਆ, ਜਿਵੇਂ ਕਹਿੰਦੇ ਹੁੰਦੇ ਆ ਵੀ ਠੇਠਾਂ ਵਾਲਾ ਕੰਮ ਹੋਇਆ ਖੜਾ। ਆਹ ਮੂਰਤੀਆਂ ਇਹ ਕਾਦੀਆਂ ਬਾਈ?
ਰੇਟ ਪੁੱਛ ਇਹਨੂੰ ਯਾਰ।
ਇਹ ਸੰਗਮਰਮਰ ਦੀਆਂ, ਸੰਗਮਰਮਰ ਦੀਆਂ। ਜਿਸੇ ਇੱਕ ਮੂਰਤੀ ਦਾ ਮੇਰੀ ਜਾਣਕਾਰੀ ਲਈ ਰੇਟ ਦੱਸ ਸਕਦੇ ਆ?
80,000 का गाय।
ਉਹ ਗਾਂ ਹੈ ਜਿਹੜੀ 80,000 ਦੀ ਆ। ਮਤਲਬ ਤੁਸੀਂ HF ਗਾਂ ਤੁਸੀਂ ਬੱਚੇ ਵਾਲੀ ਉਦਾਂ ਲੈਣੀ ਆ ਤਾਂ ਵੀ 80,000 ਦੀ ਹੀ ਮਿਲ ਜਾਂਦੀ ਆ ਚੰਗੀ PDFA ਦੀ ਪ੍ਰੋਜਨੀ ਟੈਸਟਡ ਗਾਂ। ਜੇ ਤੁਸੀਂ ਆਹ ਗਾਂ ਲੈਣੀ ਆ ਘਰੇ ਸਜਾਵਟ ਵਾਸਤੇ, ਕਿਉਂਕਿ ਲੋਕ ਪੂਜਦੇ ਆ, ਤਾਂ ਉਵੇਂ ਵੀ ਲੈ ਸਕਦੇ ਆ, ਤਾਂ ਇਹ ਵੀ 80,000।
बड़े शेर भी है ऊपर।
ਉਹ ਸ਼ੇਰ ਦਾ ਕਿੰਨਾ?
2,80,000 का जोड़ा है शेर का।
ਉਹ 2,80,000 ਰੁਪਏ ਦਾ ਜੋੜਾ ਜੀ ਸ਼ੇਰਾਂ ਦਾ। ਤੇ ਆਹ ਘੋੜਾ
ये घोड़ा 80,000 रुपए का है।
80,000 ਦਾ।
ये पूरा एक ही पीस के अंदर बना हुआ है, कोई जॉइंट नहीं है, सारा सिंगल स्टोन में संगमरमर के अंदर बनाते हैं हम लोग।
ਅੱਛਾ ਅੱਛਾ ਅੱਛਾ, ਲੈ ਤਾਂ ਯਾਰ ਬੰਦਾ
पूरा हाथ का कारीगरी है।
ਔਨ ਕਰੀ, ਔਨ ਕਰੀ।
ਇੱਕੋ ਹੀ ਮੈਡਲ ਆ, ਆਪਾਂ ਹੁਣੇ ਹੁਣੇ ਤੇ ਤੂੰ ਪੂਰੀ ਜਾਣਕਾਰੀ ਲੈ ਲੈ ਯਾਰ, ਜੇ ਤੂੰ ਇੰਨੀ ਜਾਣਕਾਰੀ ਦੇ ਕੇ ਖੁਸ਼ ਆ। ਅੱਛਾ, ਇਹ ਇੱਕੋ ਪੀਸ ਦੇ ਵਿੱਚ, ਇਹਦੇ ਵਿੱਚ ਜੋੜ ਕੋਈ ਨਹੀਂਗਾ।
हाँ, इसमें कोई जॉइंट नहीं होता, सिंगल ब्लॉक लेते हैं, उसमें से इसको कटिंग करते हैं, कोई जॉइंट वगैरह नहीं होता है।
ਹਾਂ, ਮਤਲਬ ਜੋ ਮਸਲ ਮੁਸਲ ਬਣਾਏ ਆ ਉਹ ਸਾਰਾ ਇੱਕੋ ਸਿੰਗਲ ਹੀ, ਇੱਕੋ ਹੀ ਚੀਜ਼ ਆ।
फर्स्ट क्वालिटी मार्बल है, एक ही पत्थर।
ਸ਼ੇਰ ਵੀ ਐਵੇਂ ਹੈ ਸਿੰਗਲ?
पूरा सिंगल सिंगल पत्थर के अंदर, कोई जॉइंट नहीं है इसके अंदर।
ਅੱਛਾ, ਜਿਹੜੇ ਹਾਥੀ ਬਣੇ ਇਹ ਵੀ ਸਿੰਗਲ ਸਿੰਗਲ ਦੇ ਹੀ ਆ?
टोटल सिंगल पत्थर में बनता है।
ਇਹ ਇਸੇ ਕਰਕੇ ਹੀ ਇੰਨੇ ਮਹਿੰਗੇ ਆ।
हाँ जी, हाँ जी, पूरा हाथ का कारीगर है ना, सारा हाथ से बनता है, महीनों लगते हैं बनाने के
ਬਾਕੀ ਸੰਗਮਰਮਰ ਮਹਿੰਗੀ ਆ।
ਤੇ ਆਹ ਕੀ ਆ?
लिए।
ਆਹ
ये पेंटिंग है, इसको मीना वर्क बोलते हैं।
ਹਾਂਜੀ, ਇਹ ਕਿੰਨੇ ਦਾ ਦੇਵੋਗੇ?
ये 5,000 की जोड़ी है ऊपर की बाज की।
ਅੱਛਾ,
ये जो कभी आप जयपुर वगैरह गए होंगे ना, राजस्थान, तो आपने बड़े बड़े महलों में जो वर्क देखा है ना, वही वर्क है ये।
ਹੂੰ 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 ਅੱਛਾ,
पूरा हाथ की कारीगरी होती है। उसको 85 साल कुछ नहीं होता है, पानी से धो सकते हैं, कभी निकलता नहीं है ये।
ਹਾਂ, ਅੱਛਾ
जी जी, ये सारे फाउंटेन।
ਉਹ ਜੋ ਹਾਥੀ ਕਿੰਨੇ ਸੋਹਣੇ ਪਏ।
ਅੱਛਾ, ਇਹ ਵੀ ਉਹ
ਉਹ ਫਾਊਂਟੇਨ
फाउंटेन है।
ਇਹ ਕਿੰਨੇ ਦਾ ਦੇਵਾਂਗੇ ਆਹ?
ये 80,000 का है।
80,000 ਰੁਪਏ ਦਾ ਇਹ। ਉਹ ਬੰਦਾ,
ਗਾਹਾਂ ਹੋਰ ਮੇਲਾ ਵੀ ਦੇਣੇ ਆ।
मैडम, वो गिर जाएगा,
ਇਹ ਬੰਦਾ ਯਾਰ ਚੰਗਾ ਏ, ਆਹ ਬੰਦੇ ਦੇ ਤੁਸੀਂ ਆਉਣਾ ਯਾਰ, ਇਹ ਬੰਦਾ ਚੰਗਾ ਏ, ਬਹੁਤ ਚੰਗਾ ਬੰਦਾ।
मैडम गिर जाएगा।
ਹਾਂ, ਆ ਜਾਓ, ਆਇਆ ਪ੍ਰੀਤ, ਅੱਗੇ ਚੱਲਦੇ
ਅਸੀਂ ਇੱਧਰ ਦੁਕਾਨਾਂ ਵੀ ਲੱਗੀਆਂ।
ਹਾਂ। ਪ੍ਰੀਤ, ਇੱਕ ਦੇ ਬਾਹਰੋਂ ਲੱਗ ਗਿਆ, ਇਧਰੋਂ ਆਇਆ, ਮੰਨ ਜਾ ਗੱਲ
ਹਾਂ, ਇੱਧਰ ਨੂੰ ਚੱਲੇ, ਉਧਰ ਖੇਡਾਂ, ਫਿਰ ਖੇਡਾਂ।
ਇੱਕ ਦੇ ਬਾਡੋਂ ਚੱਲ ਪਾ ਮੇਲਾ। ਇਧਰਲੇ ਪਾਸੇ ਆ ਇਧਰ ਫਰੂਟ ਦਾ ਬਹੁਤ ਸਫਾਈ ਨਾਲ ਪੂਰਾ ਵਧੀਆ ਕੰਮ ਕੀਤਾ ਹੋਇਆ ਯਾਰ ਬਾਈ ਉਹਨਾਂ ਨੇ। ਤੇ ਉਧਰਲੇ ਪਾਸੇ ਉਹ ਦੇਖੋ ਪ੍ਰੀਤ, ਉਹ ਕੜਿਆਂ ਵਾਲੀ ਗੇਮ ਤੇਰੇ ਯਾਰ ਦੀ।
ਹਾਂ ਆ
ਆ ਜਾ, ਆਉਣੇ ਨਾ ਨਹੀਂ ਕੜਿਆਂ ਵਾਲੀ, ਕੜਿਆਂ ਵਾਲੀ ਆ ਕੇ ਪਾਵਾਂਗੇ, ਆ ਕੇ ਪਾਵਾਂਗੇ ਪ੍ਰੀਤ ਕੜਿਆ।
लो जी, 50 के 6 चांस।
ਨਹੀਂ, ਹਜੇ ਨਹੀਂ, ਅਸੀਂ ਆ ਕੇ ਵੀਡੀਓ ਬਣਾਉਂਦੇ ਆ, ਉਦੋਂ ਬਾਅਦ ਆ ਕੇ ਪਾਉਂਦੇ।
अच्छा अच्छा,
ਹਜੇ ਅਸੀਂ ਪੈਸੇ ਬਣਾਉਂਦੇ ਆ, ਫਿਰ ਤੈਨੂੰ ਵਟਾ ਕੇ ਜਾਵਾਂਗੇ, ਠੀਕ ਹੈ ਕਿ ਨਹੀਂ?
ਹੂੰ
ਜੇ ਮੈਂ 100 ਦੇ ਨੋਟ ਚ ਪਾ ਲਿਆ, ਫਿਰ ਮੈਨੂੰ 100 ਦਾ ਨੋਟ ਮੇਰਾ।
थोड़ा 100 का नोट ही मिलेगा जी आपको।
ਵਾਹ ਜਾ, ਇਹ 100 ਦਾ ਨੋਟ ਡੁੱਕਣਾ ਆ ਕੇ ਪ੍ਰੀਤ, ਇਹ ਡੁੱਕਣਾ 100 ਦਾ ਹੈ।
ਹਾਂ, ਆ ਸੀ ਆ ਸੱਪ ਜਾ ਵੀ ਆ, ਡਰੈਗਨ।
ਹਾਂ, ਆਜੋ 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 ਆਜੋ। ਇਹ ਉਧਰਲੇ ਪਾਸੇ ਇੱਕ ਦੇ ਬਾਢੋਂ ਲੱਗ ਜਾ ਸਾਰਾ। ਆਹ ਦੇਖੋ ਇਧਰ ਚੰਡੋਲਾਂ ਚੜਾਲਾਂ ਬਣੀਆਂ ਹੋਈਆਂ। ਇਧਰਲੇ ਪਾਸੇ ਆਹ ਦੇਖੋ ਜਵਾਕ ਜੱਲਾ ਇਕੱਠ ਬਹੁਤ ਆ ਪ੍ਰੀਤ, ਹੈਂ?
ਬਹੁਤ ਆ, ਬਹੁਤ ਆ। ਹੂੰ
ਜਵਾਕ ਇੰਜੋਏ ਬਹੁਤ ਕਰ ਰਹੇ ਆ।
ਹੂੰ
ਹਜੇ ਤਾਂ ਆਪਣੇ ਪਿੰਡਾਂ ਦਾ ਪਹੁੰਚੇ ਨਹੀਂ ਹੈਂ।
ਹੂੰ ਸ਼ਹਿਰਾਂ ਵਾਲੇ ਆ
ਇਧਰਲੇ ਪਾਸੇ ਲੀੜੇ ਲੱਤੇ ਦੀਆਂ ਦੁਕਾਨਾਂ
ਸਾਰੀਆਂ ਹੀ, ਮਾਰਕੀਟ ਆ ਸਾਰੀ ਬਹੁਤ ਵਧੀਆ ਮਾਰਕੀਟ।
ਹਨਾ। ਇਧਰਲੇ ਪਾਸੇ ਲੀੜੇ ਲੱਤੇ ਦੀਆਂ ਦੁਕਾਨਾਂ, ਉਧਰਲੇ ਪਾਸੇ
ਆ ਜਾ ਆ ਜਾ ਆ ਜਾ।
ਉਹ ਅਸਲੀ ਆ ਓਏ। ਅੱਜ ਇਧਰਲੇ ਪਾਸੇ ਜਾਦੂ ਵਾਲਾ ਆ ਕੇ ਤੁਸੀਂ ਵਾਪਸ ਆਉਂਦੇ ਚਲਾਈ, ਉਦੋਂ ਚਲਾਈ, ਪਰ ਸਾਰਾ ਦਿਨ ਨਾ ਵਗ ਜਾਣਾ। ਇਧਰਲੇ ਪਾਸੇ ਭੂਤਾਂ ਵਾਲਾ ਹਨਾ ਪ੍ਰੀਤ, ਇਧਰਲੇ ਪਾਸੇ
ਕੌਣ ਆ ਇਹ ਵੀਰੇ? ਉਹ ਕੋਲ
ਆ ਮਾਰਕੀਟ ਦਿਖਾ ਲੈ ਖਾਣੇ ਵਾਲਾ ਅਗਲਾ ਵੀ ਕਹਿੰਦਾ। ਆ ਸੇਲਾਂ ਆ ਜਾ ਓਏ, ਆ ਦੇਖ ਕਿੱਡੇ ਚੰਗੇ ਚੰਗੇ ਲੀੜੇ ਨੇ, 200 ਰੁਪਏ ਸੇਲ ਕਰੋ ਗੱਲ। ਲੈ ਆਹ 200 ਰੁਪਏ ਦੇ ਵਿੱਚ ਲੈ ਲੇਡੀਜ਼ ਵਾਸਤੇ ਕਿੱਡੀ ਵਧੀਆ ਸੇਲ ਲੱਗੀ ਹੋਈ। ਆਹ 250 ਰੁਪਏ, ਆਹ 150 ਰੁਪਏ ਜਿਹੜੀਆਂ ਵਾਸਤੇ
ਤੇ ਤੇਰੀ ਮਰਜ਼ੀ, ਬੱਚਿਆਂ ਨੂੰ ਨਾਲ
ਲੈ, ਨਾਲੇ 150 ਰੁਪਏ ਦੀ ਪ੍ਰੀਤ ਸੇਲ ਯਾਰ। ਇੱਥੇ ਕੱਪੜਾ ਵੀ ਸਸਤਾ ਜਿਹਨੇ ਪਾਉਣਾ ਹੈ। ਇੱਧਰਲੇ ਪਾਸੇ ਲੈ ਫਰੈਂਚ ਫਰਾਈ ਮਾਂ ਪਾਸਤਾ ਹੈਂ, ਇੱਥੇ ਇਹ ਵੀ ਸੇਲ ਆ। ਆਹ ਦੇਖ, 150, 120 ਰੁਪਈਆਂ ਚ। ਆਹ ਦੇਖ, 120 ਰੁਪਏ ਸੇਲ, ਇੱਕ ਪੀਸ ਤੇ 120 ਰੁਪਏ। ਜਿੱਦਾਂ ਮਰਜ਼ੀ ਚੱਕ ਲਾ।
ਨਹੀਂ ਨਹੀਂ, ਇਧਰਲੇ ਪਾਸੇ ਵਾਲੇ।
ਹਾਂ, ਅੱਛਾ, ਉਹ 100 ਵਾਲਾ 100 ਰੁਪਏ ਜਿੱਦਾਂ।
ਉਹ 100 ਵਾਲੇ ਪਰੇ।
ਅੱਛਾ, ਆਹ 100 ਨਾ।
ਆ 500।
ਅੱਛਾ, ਮੈਂ ਤਾਂ ਕਿਹਾ ਕਿਤੇ ਚੱਕ ਲੈ।
ਆ 100 ਆ 100 ਆ।
ਆਹ 100 ਰੁਪਏ ਚ ਇਹੋ ਜਿਹੇ ਗਮਲੇ ਗੁਮਲੇ। ਲੈ ਲੈ ਲੈ, ਕਰ ਗੱਲ ਓਏ ਮਨਜਿੰਦਰਾ, ਲੁੱਟ ਲੋ ਮੇਲਾ ਓਏ।
ਆ ਸਾਰਾ ਕੁਝ। ਆ ਬਾਲਟੀ 100 ਰੁਪਏ ਦੀ।
ਲੈ, ਆਹ 100 ਰੁਪਏ ਦੀ ਬਾਲਟੀ ਲੈ, ਆਹ 100 ਰੁਪਏ ਦੀ ਸੇਲ।
ਆ ਤੇ ਮੇਜ਼ ਸਟੂਲ ਆ। ਸਾਰਾ ਕੁਝ ਵਧੀਆ।
ਆ ਜਾਓ, ਬਹੁਤ ਚੰਗਾ ਮੇਲਾ ਲੱਗਿਆ ਹੋਇਆ ਮੋਗੇ ਦੇ ਵਿੱਚ। ਸੱਜਣੋ, ਮੇਲੇ ਤੇ ਪਹੁੰਚੋ ਯਾਰ, ਬਹੁਤ ਨਜ਼ਾਰੇ ਵਾਲਾ ਮੇਲਾ ਯਾਰ, ਸਾਰੀ ਨੂੰ ਫੈਮਿਲੀ ਨੂੰ ਲੈ ਕੇ ਪਹੁੰਚੋ। ਹੈਂ, ਇੱਕ ਗੱਲ ਮੈਂ ਹੋਰ ਮੰਨਦਾ ਯਾਰ, ਕੌਣ ਆ ਪ੍ਰਬੰਧਕ, ਕੌਣ ਆ ਬਾਈ? ਤੁਸੀਂ ਆ ਹਨਾ ਯਾਰ?
ਉਹ ਬਾਈ ਸੀਗਾ ਜਿਹੜਾ ਨਾਲ
ਸਫਾਈ ਸਫੂਈ ਬਹੁਤ ਆ ਯਾਰ, ਹਨਾ?
ਪੂਰੀ ਕਰਾ ਕੇ ਰੱਖੀ ਵੀ ਵੀਰੇ, 30 ਬੰਦੇ ਰੱਖੇ ਹੋਏ ਨੇ ਸਫਾਈ ਦੇ।
ਹਾਂ, ਸਫਾਈ ਸਫੂਈ ਬਹੁਤ ਆ, ਸਿਕਿਉਰਿਟੀ ਬਹੁਤ ਆ ਯਾਰ। ਜਿਹੜੀ ਸਭ ਤੋਂ ਵਧੀਆ ਗੱਲ ਆ ਉਹ ਇਹ ਆ ਕਿ ਦੇਖੋ ਯਾਰ, ਕਿੰਨਾ ਵਧੀਆ ਕੰਮ
ਇਹ
ਹਾਂ, ਮੇਲਿਆਂ ਦੇ ਵਿੱਚ ਹੱਥ ਜੇ ਚੋਰ ਹੈ।
ਸਾਰੀ ਕੈਟਰਿੰਗ ਵੀ ਆਪਣੀ ਹੈ, ਇਹ ਵੀ ਆਪਣਾ ਸਾਰਾ।
ਅੱਛਾ, ਇਹ ਤੁਹਾਡਾ ਆਪਦਾ ਹੀ ਪ੍ਰਬੰਧ ਹੈ।
ਹਾਂਜੀ ਹਾਂਜੀ
ਲੈ ਵੀ ਮੰਨ ਲਓ ਮੇਲੇ ਤੇ ਮੇਲੇ ਦਾ ਕੋਈ ਵੀਡੀਓ 'ਚ ਕੰਟੈਕਟ ਨੰਬਰ ਛੱਡ ਸਕਦੇ ਆ?
ਹਾਂਜੀ ਹਾਂਜੀ ਹਾਂਜੀ।
ਹੈਂ, ਜੇ ਕਿਸੇ ਨੇ ਇਨਕੁਆਰੀ ਕਰਨੀ ਹੋਈ ਤਾਂ ਲੈ ਵੀ ਕੰਟੈਕਟ ਨੰਬਰ ਵੀ ਤੁਹਾਨੂੰ।
2 ਮਿੰਟ ਬੁਲਾ ਲੈਣ, ਫੋਨ ਹੋ ਜਾਊਗਾ।
ਕਿੰਨੇ ਦਿਨ ਮੇਲਾ ਰਹੂਗਾ, ਮਾੜਾ ਜਿਹਾ ਪੁੱਛ ਲਗੇ ਬਾਈ।
ਦਫ਼ਤਰ ਲਵੇ ਦਫ਼ਤਰ।
15 ਜਨਵਰੀ ਤੱਕ ਆਈ।
15 ਜਨਵਰੀ ਤਾਈਂ।
ਹਾਂਜੀ, 15 ਜਨਵਰੀ।
ਅੱਜ ਹੈਗੀ ਆ ਦਸੰਬਰ ਚੱਲਦਾ, 15 ਜਨਵਰੀ ਤੱਕ ਮੇਲਾ ਐਂ ਚੱਲੂਗਾ।
ਹਾਂਜੀ ਹਾਂਜੀ,
ਐਂ ਚੱਲੂ ਬਾਈ।
ਆ ਸੇਲਾਂ ਸੂਲਾਂ ਐਵੇਂ ਰਹਿਣਗੀਆਂ।
ਕੁਆਲਿਟੀ ਵੀ ਪੂਰੀ ਆ।
ਸਭ ਕੁਛ ਇਹ ਤਾਂ ਕੱਲ ਨੂੰ ਸਾਰੇ ਫੁੱਲ ਹੋ ਜਾਣੀ ਹੈ।
ਹੈਂ, ਹਾਂ,
8 ਬਾਉਂਸਰ ਆ, ਕੁਆਲਿਟੀ ਦੇ 12 ਮੁੰਡੇ ਆ, ਕੁਆਲਿਟੀ ਫੁੱਲ ਆ, ਕੋਈ ਡਰ ਡੂਰ ਵਾਲਾ ਚੱਕਰ ਨਹੀਂ ਹੈ।
ਨਹੀਂ, ਇਹ ਤਾਂ ਭੈ ਵਾਲੀ ਤਾਂ ਗੱਲ ਹੀ ਨਹੀਂ। ਫੈਮਿਲੀ ਸਮੇਤ ਤੁਸੀਂ ਆ ਸਕਦੇ ਹੋ ਸੱਜਣੋ, ਪੂਰਾ ਇੰਜੋਏ ਕਰੋ, ਬਹੁਤ ਕਮਾਲ ਮੇਲਾ।
ਹਾਂਜੀ, ਫੈਮਿਲੀ।
ਰਾਤ ਨੂੰ ਇਹ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਰਹਿੰਦਾ ਹੈ?
ਚਲੋ, ਰਾਤ ਸਵੇਰੇ 11 ਤੋਂ 11 ਜੀ,
ਸਵੇਰੇ 11 ਤੋਂ ਰਾਤ ਦੇ 11 ਵਜੇ।
ਸਵੇਰੋਂ 11 ਵਜੇ ਕੰਮ ਚੱਲ ਪੈਂਦਾ ਤੇ ਰਾਤ ਦੇ 11 ਵਜੇ ਤੱਕ ਮੇਲਾ ਰਹਿੰਦਾ, ਫੁੱਲ ਸਿਕਿਉਰਿਟੀ ਵਾਲਾ।
ਰਾਤ ਦੇ 11 11 ਵਜੇ ਤੱਕ।
ਤੁਸੀਂ ਸ਼ਾਮ ਨੂੰ 7 ਵਜੇ ਕਿਤੇ ਆਇਆ ਕਰੋ ਨਾ, 7 ਤੋਂ 11 ਵਜੇ ਆਨੰਦ ਆ ਜਾਊ।
ਹਾਂਜੀ, 11 ਵਜੇ।
ਰਾਤ ਨੂੰ ਲਾਈਟਿੰਗ ਲੂਟਿੰਗ ਦਾ ਪ੍ਰਬੰਧ ਆ, ਸੂਈ ਡਿੱਗੀ ਵੀ ਦਿਖਦੀ ਆ ਇੱਥੇ, ਇੰਨਾ ਲਾਈਟਿੰਗ ਲੂਟਿੰਗ ਦਾ ਪ੍ਰਬੰਧ ਆ। ਅਸੀਂ ਰਾਤ ਨੂੰ 8 8:30 ਵਜੇ ਵੀਡੀਓ ਬਣਾ ਰਹੇ ਹਾਂ। ਤੇ ਰੀਲਾਂ ਰੂਲਾਂ ਵੀ ਪਾਵਾਂਗੇ। ਤੇ ਮੇਲੇ ਤੇ ਮੋਗੇ ਮੇਲਾ ਫਿਰੋਜ਼ਪੁਰ ਰੋਡ ਦੇ ਉੱਤੇ ਕਿਹੜਾ ਗਰਾਊਂਡ ਵੱਜਦਾ ਇਹ?
ਨੰਬਰ ਦਿਓ। Roman trust, trust number, Roman trust area.
ਹਾਂ, ਹੈਂ, ਹਾਂ, ਇਹ ਇੰਪਰੂਵਮੈਂਟ ਟਰਸਟ ਏਰੀਆ ਹੈ ਯਾਰ, ਕਚਹਿਰੀਆਂ ਦੇ ਨਾਲ ਆ ਯਾਰ, ਬਸ ਸਿੱਧਾ ਹਿਸਾਬ ਆ।
ਹਾਂਜੀ, ਕਚਹਿਰੀਆਂ ਦੇ ਕੋਲ, ਕਚਹਿਰੀਆਂ ਦੇ ਨਾਲ।
ਗਾਂਧੀ ਰੋਡ ਕੋਲੇ, ਪੁਰਾਣੀਆਂ ਕਚਹਿਰੀਆਂ ਕੋਲੇ।
ਕਚਹਿਰੀਆਂ ਮੋਗੇ ਚ ਇੱਕ ਹੀ ਕਚਹਿਰੀਆਂ, ਕਚਹਿਰੀਆਂ ਦੇ ਨਾਲ ਮੇਲਾ ਲੱਗਿਆ ਵਾ, ਗੱਲ ਮੁੱਕ ਗਈ। ਮੇਲੇ ਤਾਂ ਤੁਹਾਨੂੰ ਦੂਰੋਂ ਹੀ ਚੜੂਲਾ ਚਲਾਲਾ ਤੁਹਾਨੂੰ ਦੂਰੋਂ ਹੀ ਦਿਖ ਜਾਣਗੀਆਂ। ਵੀਡੀਓ ਸ਼ੇਅਰ ਕਰ ਦਿਓ ਬਾਈ, ਜਿਹੜੇ ਮੇਲੇ ਤੇ ਆਉਣ ਦੇ ਸ਼ੌਕੀਨ ਆ ਪਹੁੰਚੋ ਯਾਰ, ਐ ਸਵਾਦ ਆਊਗਾ ਯਾਰ।